ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਇਸ ਤਰ੍ਹਾਂ ਡਿਜ਼ਾਈਨ ਕਰਨ ਲੱਗੇ ਸਾਂ ਇਹ ਜਿਗ ਜੈਗ ਵਾਲੀ ਲੈਸ ਨਾਲ, ਤੇ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਲਈਏ। ਤੇ ਇਸ ਤਰ੍ਹਾਂ ਆਪਾਂ ਸਾਈਡ ਤੇ ਲਗਾ ਲਈਏ ਤੇ ਇਹਦੇ ਉੱਪਰ ਆਪਾਂ ਪੱਟੀ ਨਹੀਂ ਲਾਈ। ਇਹਨੂੰ ਇਸ ਤਰ੍ਹਾਂ ਕਮੀਜ਼ ਦੇ ਵਿੱਚ ਆਪਾਂ 1 ਇੰਚ ਵੱਧ ਲੈ ਲਿਆ ਸੀ ਕਮੀਜ਼, ਤੇ ਇਸ ਤਰ੍ਹਾਂ ਹੀ ਆਪਾਂ ਲਾ ਲੈਣੀ ਹੈ। ਤੇ ਜੇ ਤੁਸੀਂ ਉੱਪਰ ਪੱਟੀ ਬਣਾ ਕੇ ਲਾਉਣਾ ਚਾਹੁੰਦੇ ਆ, ਤਾਂ ਤੁਸੀਂ ਪੇਪਰ ਪੇਸਟਿੰਗ ਦੇ ਉੱਤੇ ਪੇਸਟ ਕਰਕੇ ਉਹ ਵੀ ਬਣਾ ਸਕਦੇ ਹੋ। ਤੇ ਆਪਾਂ ਇੱਥੇ ਨਾ ਇੱਦਾਂ ਭਾਣ ਬਣਾ ਲਈਏ ਤੇ ਇਹਨੂੰ ਇੱਥੇ ਧਰ ਕੇ, ਚਾਹੋ ਤਾਂ ਉੱਪਰ ਇਸ ਤਰ੍ਹਾਂ ਵੀ ਧਰ ਸਕਦੇ ਹੋ, ਪਰ ਆਪਾਂ ਲੈਸ ਵਾਂਗੂ ਕੱਢਾਂਗੇ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ। ਤੁਹਾਨੂੰ ਧਰ ਕੇ ਦਿਖਾਉਂਦੇ ਆ ਫਿਰ। ਇਸ ਤਰ੍ਹਾਂ ਕਰਕੇ ਆਪਾਂ ਉੱਪਰ ਉੱਪਰ ਨੂੰ ਇਹ ਆਪਣੀ ਪੱਟੀ ਦੀ ਤਰ੍ਹਾਂ ਬਣ ਜਾਣੀ ਹੈ। ਲਓ ਜੀ, ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਆਪਣੀ ਵੀਡੀਓ ਨੂੰ। ਇਸ ਤਰ੍ਹਾਂ ਆਪਾਂ ਲਾ ਕੇ ਇਹ ਪੱਟੀ ਦੀ ਤਰ੍ਹਾਂ ਹੀ ਬਣ ਜਾਂਦੀ ਹੈ। ਤੁਸੀਂ ਇੱਕੋ ਜਿਹਾ ਮਾਰਜਨ ਲੈ ਕੇ ਤੇ ਉਹਦੇ ਤੇ ਪ੍ਰੈਸ ਮਾਰ ਲਿਓ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਪੱਟੀ ਬਣੀ ਜਾਂਦੀ ਹੈ ਤੇ ਹਲਕੇ ਫੁਲਕੇ ਜੇ ਗਰਮੀਆਂ ਵਾਲੇ ਆਪਣੇ ਡਿਜ਼ਾਈਨ ਸੋਹਣੇ ਬਣ ਜਾਂਦੇ ਨੇ। ਇਸੇ ਤਰ੍ਹਾਂ ਹੀ ਆਪਾਂ ਬਾਹਾਂ ਤੇ ਲਾਵਾਂਗੇ ਤੇ ਗਲੇ ਤੇ ਵੀ ਦੇਖਦੇ ਹਾਂ, ਹਨਾ, ਗਲੇ ਤੇ ਆਪਾਂ ਪੱਟੀ ਬਣਾ ਕੇ ਲਾ ਦਾਂਗੇ ਤੇ ਆਪਾਂ ਸਾਰਾ ਸੂਟ ਡਿਜ਼ਾਈਨ ਕਰਕੇ ਤੁਹਾਨੂੰ ਦਿਖਾਵਾਂਗੇ। ਇਹਨੂੰ ਇਸ ਤਰ੍ਹਾਂ ਕਰਕੇ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਅੱਗੇ, ਠੀਕ ਹੈ ਜੀ। ਮਿਹਨਤ ਦਾ ਮੁੱਲ ਤੁਸੀਂ ਪਾ ਦਿਆ ਕਰੋ ਸਾਡੀ ਦਾ। ਇਸ ਤਰ੍ਹਾਂ ਆਪਾਂ ਪੂਰੀ ਪੱਟੀ ਤਿਆਰ ਕਰਕੇ ਤੁਹਾਨੂੰ ਦਿਖਾਉਣੇ ਆ, ਠੀਕ ਹੈ ਜੀ, ਦੋਨਾਂ ਹੱਥਾਂ ਦੇ ਨਾਲ। ਲਓ ਜੀ, ਦੇਖੋ, ਬਿਲਕੁਲ ਆਪਣੀ ਸਫਾਈ ਦੇ ਨਾਲ ਪੱਟੀ ਬਣੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ, ਕਿਉਂਕਿ ਚਾਕਾਂ ਤੇ ਵੀ ਹੁਣ ਹਰੇਕ ਹੀ ਲਾ ਲੈਂਦੇ ਹਾਂ ਆਪਾਂ। ਇਸ ਤਰ੍ਹਾਂ ਪੱਟੀਆਂ ਬਣੀਆਂ ਵੀ ਬਹੁਤ ਸੋਹਣੀਆਂ ਲੱਗਦੀਆਂ ਨੇ। ਸਿੰਪਲ ਜਿਹਾ ਸੂਟ ਹੈ ਜਿਹੜਾ, ਪੂਰਾ ਵਧੀਆ ਡਿਜ਼ਾਈਨ ਹੋ ਜਾਂਦਾ। ਆਪਾਂ ਇੱਦਾਂ ਬਾਹਾਂ ਤੇ ਵੀ ਲਾਉਣੇ ਆ ਤੇ ਉੱਪਰ ਵੀ ਆਪਾਂ ਗਲੇ ਤੇ ਵੀ ਤੁਹਾਨੂੰ ਬਣਾ ਕੇ ਨਾ ਸਾਰਾ ਸੂਟ ਦਿਖਾਉਂਦੇ ਆ ਫਿਰ, ਠੀਕ ਹੈ ਜੀ। ਲਓ ਜੀ, ਆਪਾਂ ਗਲੇ ਵਾਸਤੇ ਪੇਪਰ ਪੇਸਟਿੰਗ ਲਾ ਕੇ ਤੇ ਫਿਰ ਆਪਾਂ ਤਿਆਰ ਕਰ ਲੈਂਦੇ। ਪਹਿਲਾਂ ਆਪਾਂ ਕੱਪੜੇ ਤੇ ਗਰਮ ਪ੍ਰੈਸ ਕਰਕੇ ਮਾਰ ਲੈਂਦੇ ਹਾਂ।
ਤੇ ਇਦਾਂ ਦੀ ਆਪਣੇ ਕੋਲ ਨਾ ਪੇਪਰ ਪੇਸਟਿੰਗ ਹੈਗੀ ਹੈ। ਇਹਦੇ ਜਿਹੜਾ ਵਾਲਾ ਪਾਸਾ ਨਾ ਚਮਕ ਹੁੰਦੀ ਹੈ ਜਿਹਦੇ 'ਚ ਚਿਪਕਣ ਵਾਲਾ, ਉਹਨੂੰ ਆਪਾਂ ਇਸ ਤਰ੍ਹਾਂ ਰੱਖ ਲੈਣਾ। ਇਹਨੂੰ ਆਪਾਂ ਇਸ ਤਰੀਕੇ ਨਾਲ ਰੱਖ ਕੇ ਉੱਪਰ ਪ੍ਰੈਸ ਮਾਰ ਦਾਂਗੇ। ਲਓ ਜੀ, ਆਪਣੀ ਪੇਪਰ ਪੇਸਟਿੰਗ ਹੈ ਜਿਹੜੀ ਪੇਸਟ ਹੋ ਗਈ ਹੈ ਕੱਪੜੇ ਦੇ ਉੱਪਰ, ਤੇ ਇਹਨੂੰ ਆਪਾਂ ਕੱਟ ਲੈਂਦੇ ਹਾਂ। ਠੀਕ ਹੈ ਜੀ, ਕੱਟ ਕੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਇਹਦੇ ਤੇ ਲੈਸ ਕਿਵੇਂ ਲਾਉਂਦੇ ਆ। ਠੀਕ ਹੈ ਜੀ। ਲਓ ਜੀ, ਪੇਪਰ ਪੇਸਟਿੰਗ ਵਾਲੀ ਆਪਾਂ ਪੱਟੀ ਕੱਟ ਲਈ ਹੈ। ਹੁਣ ਇਹਦੇ ਉੱਪਰ ਆਪਾਂ ਲਗਾਉਣੇ ਆ ਲੈਸ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਪਲਟੀ ਮਾਰ ਕੇ, ਇਸ ਤਰ੍ਹਾਂ ਪਲਟੀ ਮਾਰ ਕੇ ਇਹਦੇ ਤੇ ਸਿਲਾਈ ਲਾ ਦਿੰਨੇ ਆ। ਠੀਕ ਹੈ ਜੀ, ਫਿਰ ਆਪਾਂ ਇਹਨੂੰ ਗਲੇ ਤੇ ਲਗਾ ਲਾਂਗੇ। ਲਓ ਜੀ, ਇਦਾਂ ਆਪਾਂ ਬਾਜੂ ਤੇ ਪੱਟੀਆਂ ਲਾ ਦਿੱਤੀਆਂ ਨੇ। ਇਸ ਤਰ੍ਹਾਂ ਆਪਾਂ ਗਲੇ ਤੇ ਇੱਕ ਪੱਟੀ ਲਾ ਦਿੱਤੀ ਹੈ ਤੇ ਇਹਦੇ ਤੇ ਆਪਾਂ ਪਿੰਕ ਕਲਰ ਦੇ ਨਾ ਬਟਨ ਲਾ ਲਾਂਗੇ। ਤੇ ਇਸ ਤਰ੍ਹਾਂ ਦੀਆਂ ਆਪਣੀਆਂ ਬਾਜੂ ਬਣੀਆਂ ਨੇ, ਪਾਕਿਸਤਾਨੀ ਬਾਜੂ ਹੈ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਇੱਕ ਘੇਰੇ ਤੇ ਪੱਟੀ ਲਾ ਦਿੱਤੀ ਹੈ। ਤੇ ਲਓ ਜੀ, ਸਿੰਪਲ ਜਿਹਾ 500 ਵਾਲਾ ਸੂਟ ਬਣ ਕੇ ਤਿਆਰ ਹੋ ਗਿਆ। ਭਾਵੇਂ ਇਹਨੂੰ ਆਪਾਂ ਬਾਹਰ ਅੰਦਰ ਜਿੱਥੇ ਮਰਜ਼ੀ ਪਾ ਸਕਦੇ ਹਾਂ। ਤੇ ਜੇ ਵਧੀਆ ਲੱਗਿਆ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ, ਕਿਉਂਕਿ ਜੇ ਕੋਈ ਹੋਰ ਵੀਡੀਓ ਹੋਵੇ ਉਹਦੇ ਤਾਂ ਇਹਦਾ ਵਾਧੂ ਕਮੈਂਟ ਆ ਜਾਂਦੇ ਵੀ ਆਹ ਸਾਨੂੰ ਚੰਗਾ ਲੱਗਾ, ਆਹ ਸਾਨੂੰ ਚੰਗਾ ਲੱਗਾ। ਜਿਹੜਾ ਚੰਗਾ ਲੱਗਦਾ ਉਹਦੇ ਤੇ ਵੀ ਕਮੈਂਟ ਕਰਿਆ ਕਰੋ ਵੀ ਆਹ ਸਾਨੂੰ ਵਧੀਆ ਲੱਗਾ। ਠੀਕ ਹੈ, ਤੇ ਇਸ ਤਰ੍ਹਾਂ ਆਪਾਂ ਗਲਾ ਬਣਾ ਕੇ ਇੱਥੇ ਬਟਨ ਲੱਗ ਜਾਣਗੇ ਤੇ ਬਹੁਤ ਸੋਹਣਾ ਲੱਗੇਗਾ। ਲਓ ਜੀ, ਇਦਾਂ ਆਪਣਾ ਸੂਟ ਬਣ ਕੇ ਹੋ ਗਿਆ ਤਿਆਰ। Thank you ਜੀ। ਲਓ ਜੀ, ਇਦਾਂ ਆਪਾਂ ਬਾਜੂ ਤੇ ਪੱਟੀਆਂ ਲਾ ਦਿੱਤੀਆਂ ਨੇ। ਇਸ ਤਰ੍ਹਾਂ ਆਪਾਂ ਗਲੇ ਤੇ ਇੱਕ ਪੱਟੀ ਲਾ ਦਿੱਤੀ ਹੈ ਤੇ ਇਹਦੇ ਤੇ ਆਪਾਂ ਪਿੰਕ ਕਲਰ ਦੇ ਨਾ ਬਟਨ ਲਾ ਲਾਂਗੇ। ਤੇ ਇਸ ਤਰ੍ਹਾਂ ਦੀਆਂ ਆਪਣੀਆਂ ਬਾਜੂ ਬਣੀਆਂ ਨੇ, ਪਾਕਿਸਤਾਨੀ ਬਾਜੂ ਹੈ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਇੱਕ ਘੇਰੇ ਤੇ ਪੱਟੀ ਲਾ ਦਿੱਤੀ ਹੈ। ਤੇ ਲਓ ਜੀ, ਸਿੰਪਲ ਜਿਹਾ 500 ਵਾਲਾ ਸੂਟ ਬਣ ਕੇ ਤਿਆਰ ਹੋ ਗਿਆ। ਭਾਵੇਂ ਇਹਨੂੰ ਆਪਾਂ ਬਾਹਰ ਅੰਦਰ ਜਿੱਥੇ ਮਰਜ਼ੀ ਪਾ ਸਕਦੇ ਹਾਂ। ਤੇ ਜੇ ਵਧੀਆ ਲੱਗਿਆ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ, ਕਿਉਂਕਿ ਜੇ ਕੋਈ ਹੋਰ ਵੀਡੀਓ ਹੋਵੇ ਉਹਦੇ ਤਾਂ ਇਹਦਾ ਵਾਧੂ ਕਮੈਂਟ ਆ ਜਾਂਦੇ ਵੀ ਆਹ ਸਾਨੂੰ ਚੰਗਾ ਲੱਗਾ, ਆਹ ਸਾਨੂੰ ਚੰਗਾ ਲੱਗਾ। ਜਿਹੜਾ ਚੰਗਾ ਲੱਗਦਾ ਉਹਦੇ ਤੇ ਵੀ ਕਮੈਂਟ ਕਰਿਆ ਕਰੋ ਵੀ ਆਹ ਸਾਨੂੰ ਵਧੀਆ ਲੱਗਾ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਗਲਾ ਬਣਾ ਕੇ ਇੱਥੇ ਬਟਨ ਲੱਗ ਜਾਣਗੇ ਤੇ ਬਹੁਤ ਸੋਹਣਾ ਲੱਗੇਗਾ। ਲਓ ਜੀ, ਇੱਦਾਂ ਆਪਣਾ ਸੂਟ ਬਣ ਕੇ ਹੋ ਗਿਆ ਤਿਆਰ। Thank you ਜੀ।